ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ, ਮੈਂ ਰੋਹਿਤ ਆਜ਼ਾਦ ਕੋਟਕਪੂਰਾ ਤੋਂ। ਜਿਵੇਂ ਗੱਲ ਕਰੀਏ ਆਪਾਂ, ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਆਪੋ ਆਪਣੇ ਹਲਕਿਆਂ ਅੰਦਰ ਜਾ ਕੇ ਆਪਣੇ ਚੋਣ ਪ੍ਰਚਾਰ ਜਿਹੜੇ ਤੇਜ਼ ਕਰ ਰਹੇ ਨੇ, ਤੇ ਉੱਥੇ ਹੀ ਆਪਾਂ ਲੋਕਾਂ ਤੋਂ ਅਹ, ਜਾਣਾਂਗੇ ਵੀ ਕਿਹੜੀ ਸਰਕਾਰ ਆ ਸਕਦੀ ਹੈ ਤੇ ਕਿਹੜੇ ਅਹ, ਕਿਹੜੇ ਵਿਕਾਸ ਤੇ ਉਹਨਾਂ ਦੀ ਨਜ਼ਰ ਪਵੇ। ਮਿਲਦੇ ਹਾਂ ਆਪਾਂ ਸ਼ਹਿਰ ਵਾਸੀਆਂ ਤੋਂ, ਸਾਡੇ ਨਾਲ ਮੌਜੂਦ ਨੇ ਸ਼ਹਿਰ ਵਾਸੀ, ਮਿਲਾਉਣੇ ਤੁਹਾਨੂੰ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਜਗਦੀਸ਼ ਕੁਮਾਰ ਕੱਕੜ ਜੀ, ਇਹ ਗੁਲਾਟੀਆ ਦਾ ਹੀ ਸੁਪੁੱਤਰ ਹੈ ਬਖਸ਼ੀਰਾਮ ਕੱਕੜ, ਆਜ਼ਾਦੀ ਦੇ ਗੁਲਾਟੀਏ ਦੇ। ਸਾਨੂੰ ਥਾਂ ਪੱਤੇ ਮਿਲਿਆ ਵੀ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਨੇ ਵੀ। ਅਸੀਂ ਚਾਹ ਦਾ ਕੰਮ ਕਰ ਰਹੇ ਆ ਸ਼ੁਰੂ ਤੋਂ, ਸਾਨੂੰ ਜਿਹੜੀਆਂ ਪਹਿਲਾਂ ਸੋ ਹੁਣ ਦੱਸੋ।
ਜਿਵੇਂ ਮਤਲਬ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਆਪਣੇ ਆਪਣੇ ਹਲਕੇ ਅੰਦਰ ਜਾ ਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪਣਾ ਚੋਣ ਪ੍ਰਚਾਰ ਤੇਜ਼ ਕਰਦੇ ਨਜ਼ਰ ਆ ਰਹੇ ਨੇ, ਤੇ ਤੁਹਾਨੂੰ ਕੀ ਲੱਗਦਾ ਕਿਹੜੀ ਮਤਲਬ ਪਾਰਟੀ ਜਿਹੜਾ ਨਜ਼ਰ ਆਵੇ?
ਸਾਨੂੰ ਇਹ ਲੱਗਦਾ ਵੀ ਸਰਕਾਰਾਂ ਨੇ ਕੰਮ ਜਿਹੜੇ ਕੀਤੇ, ਪਹਿਲਾਂ ਕੋਈ ਸਹੀ ਕੰਮ ਨਹੀਂ ਕੀਤੇ ਗਏ। ਹੁਣ ਸਰਕਾਰ ਜਿਹੜੀ ਆਮ ਪਾਰਟੀ ਦੀ ਆ, ਉਹਨਾਂ ਨੇ ਵੀ ਦੂਜੀਆਂ ਸਰਕਾਰਾਂ ਕੰਮ ਕਰਨ ਨਹੀਂ ਦਿੰਦੀਆਂ। ਇਸ ਵੇਲੇ ਇੱਕ ਮੈਂ ਜਿਹੜੇ ਕੈਂਡੀਡੇਟ ਆ ਅੱਡੋ ਅੱਡ ਪ੍ਰਚਾਰ ਕਰ ਰਹੇ ਨੇ, ਅੱਡੋ ਕੀ ਮੈਂ ਗਰਮ ਹੋਈ ਆ ਤੇ ਸਾਰੇ ਮਹੱਲੇ ਵਿੱਚ ਇਸ ਤਰ੍ਹਾਂ ਵੱਲ ਫਿਰ ਰਹੇ ਨੇ, ਤੇ ਸਾਨੂੰ ਇਹ ਲੱਗਦਾ ਵੀ ਐਤਕੀ ਦੁਬਾਰਾ ਫਿਰ ਆਮ ਪਾਰਟੀ ਕਿਤੇ ਚੋਣਾਂ ਜਿਹੜੇ ਕਾਂਗਰਸ ਤੇ ਆਮ ਪਾਰਟੀ ਦਾ ਮੁਕਾਬਲਾ ਪੂਰਾ ਫੁੱਲ ਸੇ ਪੰਜਾਬ ਦੇ ਵਿੱਚ ਹੈ।
ਜਿਵੇਂ ਆਪਾਂ ਗੱਲ ਕਰੀਏ ਤੁਹਾਡੇ ਹਲਕੇ ਅੰਦਰ ਆਪ ਪਾਰਟੀ ਜਿਹੜਾ ਜਿੱਤੀ ਸੀਗੀ, ਤੇ ਆਪ ਪਾਰਟੀ ਦੇ ਜਿਹੜੇ ਵਿਕਾਸ ਹੈ ਜਿਹੜੇ ਕੋਟਕਪੂਰਾ ਵਿੱਚ ਕੀ ਕੀ ਵਿਕਾਸ ਹੋਈ ਸੀ, ਦੱਸ ਦਿਓ ਮੈਨੂੰ।
ਵਿਕਾਸ ਜੀ, ਇਹਨਾਂ ਨੇ ਪੈਸਾ ਸਕੂਲਾਂ ਵਾਸਤੇ, ਮੰਦਰਾਂ ਗੁਰਦੁਆਰਿਆਂ ਤੇ, ਸੜਕਾਂ ਦੇ ਵਾਸਤੇ ਪੈਸਾ ਇਹਨਾਂ ਨੇ ਦਿੱਤਾ, ਵਿਕਾਸ ਵੀ ਬੜਾ ਕੀਤਾ। ਹੁਣ ਵੀ ਕਰੀ ਜਾਂਦੇ, ਹੁਣ ਚੋਣ ਲੱਗ ਗਿਆ ਤਾਂ ਕਰਕੇ ਵਿਕਾਸ ਵਿਕਾਸ ਘੱਟ ਹੈ, ਵਿਕਾਸ ਤੇ ਸੜਕਾਂ ਤੇ ਪੈਸਾ ਜਮ੍ਹਾਂ ਹੋਏ ਪਏ ਆ ਤੇ ਘਰ ਸਾਰਾ ਵਿਕਾਸ ਕਰਨਗੇ। ਸਰਦਾਰ ਕਰਤਾਰ ਸਿੰਘ ਜੀ ਸਿੰਘ ਸਪੀਕਰ ਸਾਹਿਬ ਇਹ ਕੰਮ ਪੂਰਾ ਕਰਨਗੇ ਆਪਣੇ ਪੰਜਾਬ ਦਾ। ਤੇ ਮੁੱਖ ਮੰਤਰੀ ਪੰਜਾਬ ਦੇ ਉਹ ਵੀ ਇਹੋ ਜਿਹੇ ਬੜੇ ਵਧੀਆ ਬੰਦੇ, ਇੱਕ ਅੱਛੇ ਤੇ ਚੰਗੇ ਇਨਸਾਨ ਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ, ਸਾਰੇ ਹਿੰਦੁਸਤਾਨ ਦੇ ਵਿੱਚ ਠੱਲ ਪਾਈ ਪਈ ਆ। ਅਗਲੇ ਦਿੱਲੀ ਦੇ ਵਿੱਚ ਵੀ, ਇੱਥੇ ਵੀ ਆਮ ਪਾਰਟੀ ਐਤਕੀ ਫਿਰ ਦੁਬਾਰਾ ਆਏਗੀ।
ਠੀਕ ਹੈ, ਇਹਨਾਂ ਨੇ ਆਪ ਪਾਰਟੀ ਦੀ ਗੱਲ ਕੀਤੀ ਆ ਤੇ ਇਸ ਤੋਂ ਇਲਾਵਾ ਆਪਾਂ ਹੋਰ ਸ਼ਹਿਰ ਵਾਸੀਆਂ ਨਾਲ ਵੀ ਗੱਲ ਕਰਾਂਗੇ ਤੇ ਉਹਨਾਂ ਦੇ ਵੀ ਜਿਹੜਾ ਰਿਵਿਊ ਹੈ ਤੁਹਾਨੂੰ ਪੇਸ਼ ਕਰਾਂਗੇ ਤੁਹਾਡੇ ਸਾਹਮਣੇ। ਦੇਖਦੇ ਰਹੋ ਹਮਦਰਦ ਟੀਵੀ, ਮੈਂ ਰੋਹਿਤ ਆਜ਼ਾਦ। ਸਾਡੇ ਨਾਲ ਇੱਥੇ ਜਿਹੜੇ ਦਿਹਾੜੀ ਕਰਦੇ ਨੇ ਅਹ ਉਹ ਵੀ ਇੱਥੇ ਮੌਜੂਦ ਨੇ ਸ਼ਹਿਰ ਵਾਸੀਆਂ ਦੇ ਵਿੱਚ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ।
ਤੇ ਜੇ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਵੱਖ-ਵੱਖ ਪਾਰਟੀ ਦੇ ਉਮੀਦਵਾਰ ਆਪਣੇ ਹਲਕੇ ਅੰਦਰ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ ਤੇ ਤੇਜ਼ ਵੀ ਕਰ ਰਹੇ ਨੇ, ਤੇ ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਤੋਂ?
ਸਾਨੂੰ ਇਹ ਹੈ ਵੀ ਪ੍ਰਚਾਰ ਤਾਂ ਕਰੀ ਜਾਂਦੇ, ਪਰ ਸਾਡਾ ਵੀ ਕੋਈ ਫਾਇਦਾ ਹੋਵੇ। ਸਾਈ ਦਾ ਜਿਹੜੇ ਰਾਸ਼ਕ ਵਾਲੇ ਸੀ ਉਹਨਾਂ ਦਾ ਕੰਮ ਜਮਾਂ ਹੀ ਠੱਪ ਹੋ ਗਿਆ। ਸੌ ਡੇਢ ਸੌ ਨਾਲ ਸਾਡਾ ਤਾਂ ਬਣਦਾ ਹੀ ਕੁਛ ਨਹੀਂ। ਦੱਸੋ ਕਿ ਕਿੱਧਰ ਨੂੰ ਜਾਈਏ ਅਸੀਂ? ਇਹ ਕਹਿੰਦੇ ਵੀ ਸਾਡੇ ਵੀ ਕੰਮ ਚੱਲਣੇ ਚਾਹੀਦੇ ਆ, ਕਿਵੇਂ ਕਰੀਏ ਜੀ ਅਸੀਂ?
ਤੇ ਤੁਹਾਨੂੰ ਕਿਹੜੀ ਪਾਰਟੀ ਤੋਂ ਆਸ ਹੈ?
ਪਾਰਟੀਆਂ ਤਾਂ ਹੁਣ ਤਿੰਨ ਹੈਗੀਆਂ, ਦੇਖੋ ਹੁਣ ਕਿਹੜਾ ਭਲਾ ਕਰਦਾ ਭਲਾ ਕਰਦਾ ਕੋਈ ਦੇ ਨਹੀਂ ਸਾਨੂੰ ਤਾਂ ਜੀ।
ਤੇ ਆਪਣੇ ਅਹ, ਇਸ ਮੰਗ ਤੋਂ ਇਲਾਵਾ ਹੋਰ ਸ਼ਹਿਰ ਦੇ ਵਿਕਾਸ ਵਾਸਤੇ ਕੋਈ ਗੱਲ ਹੈ ਜਿਹੜੀ ਤੁਸੀਂ ਉਹਨਾਂ ਤੋਂ ਚਾਹੁੰਦੇ ਹੋ, ਜਿਹੜੀ ਪਾਰਟੀ ਜਿੱਤ- ਜਿੱਤਦੀ ਹੈ?
ਅੱਜ ਤਾਂ ਨਾ ਵੀ ਮਨਤਾਰ ਸਿੰਘ ਸਾਹਿਬ ਅਕਾਲੀ ਅਕਾਲੀ ਪਾਰਟੀ ਹੈ, ਸੋ ਸਹੀ ਸੀ, ਉਹਨਾਂ ਕੋਲ ਸਾਡਾ ਕਰਦੇ ਸੀਗੇ।
ਹੂੰ
ਇਹ ਦੋ ਪਾਰਟੀਆਂ ਸਹੀ ਸੀ, ਇਹਨਾਂ ਨੇ ਤਾਂ ਸਾਡੇ ਜਮਾਂ ਹੀ ਟੱਕ ਪਾ ਦਿੱਤੀ ਜੀ।
ਤੇ ਉਹ ਉਹਨਾਂ ਤੋਂ ਕਿਸ ਤਰ੍ਹਾਂ ਦਾ ਵਿਕਾਸ ਚਾਹੁੰਦੇ ਹੋ ਤੁਸੀਂ?
ਅਸੀਂ ਵੀ ਸਾਡੇ ਕੰਮ ਚੱਲਣੇ ਚਾਹੀਦੇ ਆ, ਸਾਡੇ ਘਰ ਦੇ ਜੇ ਮਾੜਾ ਮੋਟਾ ਹੁੰਦਾ ਪਿੰਡਾਂ ਦੇ ਕੰਮ ਉਹ ਹੋਣੇ ਚਾਹੀਦੇ, ਹੋਰ ਅਸੀਂ ਕੀ ਲੈਣਾ ਜੀ।
ਠੀਕ ਹੈ।
ਲੈ ਬੰਦ ਕਰ।
ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ ਤੇ ਸਾਡੇ ਨਾਲ ਇਸ ਟਾਈਮ ਲੋਕ ਸਭਾ ਚੋਣਾਂ ਦੀ ਜਿਹੜੇ ਖਾਸ ਗੱਲਬਾਤ ਕਰਨ ਵਾਸਤੇ, ਜਿਵੇਂ ਆਪਾਂ ਕਿਹਾ ਕਿ ਸ਼ਹਿਰ ਵਾਸੀ ਸਾਡੇ ਨਾਲ ਮੌਜੂਦ ਨੇ, ਸ਼ਹਿਰ ਵਾਸੀਆਂ ਵਿੱਚ ਸਾਡੇ ਨਾਲ ਹੋਰ ਅਹ, ਵਿਅਕਤੀ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਕਿਸ ਤਰ੍ਹਾਂ ਦੇਖਦੇ ਨੇ ਉਹ ਵੀ ਕੋਟਕਪੂਰਾ ਵਿੱਚ ਜਿਹੜਾ ਕਿਹੜੀ ਪਾਰਟੀ ਆ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਸਰ, ਕੀ ਨਾਮ ਹੈ ਤੁਹਾਡਾ?
ਪਵਨ ਕੁਮਾਰ ਜੀ।
ਤੇ ਇਹ ਜਿਹੜਾ ਹੈਗਾ ਲੋਕ ਸਭਾ ਚੋਣਾਂ ਦੀਆਂ ਜਿਹੜੀਆਂ ਅਹ, ਤੇਜ਼ ਹੋ ਰਹੀਆਂ ਗਤੀਵਿਧੀਆਂ, ਆਪਣੇ ਆਪਣੇ ਹਲਕੇ ਅੰਦਰ ਜਿਹੜੇ ਉਮੀਦਵਾਰ ਜਾ ਕੇ ਅਹ, ਵਿਕਾਸ ਦੀਆਂ ਗੱਲਾਂ ਕਰਦੇ ਨੇ ਜਾਂ ਮਤਲਬ ਹੋਰ ਇਸ ਤਰ੍ਹਾਂ ਰਿਲੇਟਡ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਦੇ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਹੜੀ ਪਾਰਟੀ ਦੇ?
ਕੋਈ ਚੰਗੀ ਪਾਰਟੀ ਚਾਹੀਦੀ ਵੀ ਵਿਕਾਸ ਕਰੇ।
ਇਸ ਤੋਂ ਪਹਿਲਾਂ ਅਹ, ਜਿਹੜੀ ਪਾਰਟੀ ਮਤਲਬ ਸੀਗੀ, ਉਹਨਾਂ ਨੇ ਕਿਸ ਤਰ੍ਹਾਂ ਦਾ ਵਿਕਾਸ ਕੀਤਾ?
ਠੀਕ ਹੈ, ਕੁਛ ਨਹੀਂ ਕੀਤਾ, ਇਹ ਠੀਕ ਠਾਕ ਕੀਤਾ ਕੋਈ ਕੰਮ ਉਹਨਾਂ ਨੇ, ਹੋਰ ਵਿਕਾਸ ਨਹੀਂ ਹੋਇਆ ਜਾਵੇ।
ਅੱਛਾ, ਕੋਈ ਖਾਸ ਮਤਲਬ ਵਿਕਾਸ ਨਹੀਂ ਹੋਇਆ। ਤੇ ਹੁਣ ਜਿਹੜੀ ਆਉਣ ਵਾਲੀ ਲੋਕ ਸਭਾ ਚੋਣਾਂ ਵਿੱਚ ਜਿਹੜੀ ਜੇਤੂ ਹੋਏਗੀ ਪਾਰਟੀ, ਅ, ਉਹਨਾਂ ਤੋਂ ਕਿਸ ਤਰ੍ਹਾਂ ਦਾ ਵਿਕਾਸ ਸਮਝਦੇ ਹੋ ਤੁਸੀਂ?
ਵਿਕਾਸ ਚਾਹੁੰਦੇ, ਸਾਰੀ ਪਾਰਟੀ ਵਿਕਾਸ ਚਾਹੁੰਦੀ, ਚੰਗਾ ਕੰਮ ਕਰੇਗੀ ਪਾਰਟੀ, ਚੰਗਾ ਚੰਗਾ ਕੰਮ ਕਰੇ ਆਣ ਕੇ ਯਾਰ, ਨਾ ਕੋਈ ਚਮਕਾਵੇ ਕੋਈ ਆ ਕੇ ਮੁੜ ਕੇ ਆਣ ਕੇ ਕੋਈ ਉਹਨਾਂ ਦਾ ਨਹੀਂ ਵੜਦਾ ਲੈਣੀ ਕੋਈ ਇੱਥੇ।
ਹੂੰ ਹੂੰ ਸ਼ਹਿਰ ਵਾਸੀਆਂ ਵਿੱਚ ਦਿਹਾੜੀ ਕਰਦੇ ਨੇ, ਆਟੋ ਵਗੈਰਾ ਚਲਾਉਂਦੇ ਨੇ, ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਕਮਲਜੀਤ ਸਿੰਘ ਜੀ।
ਤੇ ਜਿਹੜੇ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਉਹ- ਅ- ਆਪਣੇ ਆਪਣੇ ਹਲਕੇ ਅੰਦਰ ਜਾ ਕੇ ਉਮੀਦਵਾਰ ਆਪਣਾ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ, ਤੁਸੀਂ ਕਿਹੜੀ ਪਾਰਟੀ ਦੇਖਦੇ ਹੋ ਮਤਲਬ ਕੋਟਕਪੂਰਾ ਨੂੰ?
ਹਾਂਜੀ ਹਾਂਜੀ। ਸਰ, ਮੇਰੇ ਮੇਰੇ ਅਕੋਰਡਿੰਗ ਤਾਂ ਜਿਹੜੀਆਂ ਪਾਰਟੀ ਜੋ ਕਿ ਮੈਂ ਪਿਛਲੇ ਸਾਲ, ਪਿਛਲੀ ਵਾਰੀ ਜਿਨ੍ਹਾਂ ਨੇ ਚੰਗਾ ਵਰਕ ਕੀਤਾ ਸੀ, ਅਸੀਂ ਤਾਂ ਹਰ ਵਾਰੀ ਉਹਨਾਂ ਨੂੰ ਵੋਟ ਪਾਉਣੇ ਆ। ਸੋ ਅਸੀਂ ਵਰਕ ਦੇ ਅਕੋਰਡਿੰਗ ਹੀ ਦੇਖਾਂਗੇ ਕਿ ਕਿਹੜੀ ਪਾਰਟੀ ਚੰਗਾ ਵਰਕ ਕਰਦੇ, ਅਸੀਂ ਵਰਕ ਦੇ ਅਕੋਰਡਿੰਗ ਵੋਟ ਪਾਵਾਂਗੇ।
ਤੇ ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਜਿਹੜਾ ਮਤਲਬ ਇੱਥੇ ਹਵਾ ਬਣ ਰਹੀ ਹੈ ਜਿਹੜੀ ਕੋਟ
ਨਹੀਂ ਨਹੀਂ, ਹਵਾ ਤਾਂ ਵੇਖੋ ਨਾ ਜੀ ਤੁਸੀਂ, ਮੇਰੇ ਅਕੋਰਡਿੰਗ ਤਾਂ ਮੈਨੂੰ ਤਾਂ ਅਕਾਲੀ ਦਲ ਹੀ ਲੱਗਦੀ ਹੈ ਜੀ। ਹਾਂਜੀ, ਅਸੀਂ ਤਾਂ ਅਕਾਲੀ ਦਲ ਦੀ ਵੋਟ ਪਾਉਣੇ ਆ।
ਜਿਹੜੀ ਹੁਣ ਪਾਰਟੀ ਜਿੱਤੂਗੀ ਲੋਕ ਸਭਾ ਚੋਣਾਂ ਵਿੱਚ, ਉਹਨਾਂ ਤੋਂ ਤੁਸੀਂ ਕਿਸ ਤਰ੍ਹਾਂ ਦੇ ਵਿਕਾਸ ਦੀ ਉਮੀਦ ਰੱਖਦੇ ਹੋ?
ਨਹੀਂ, ਵਿਕਾਸ ਤਾਂ ਜੀ ਵੇਖੋ ਜੀ, ਨੌਕਰੀਆਂ, ਹੁਣ ਮੈਂ ਬੀਏ ਕੀਤੀ ਹੋਈ ਹੈ, ਮੈਂ ਬੇਰੁਜ਼ਗਾਰ ਤੌਰ ਫਿਰ ਰਿਹਾ ਵਾਂ। ਸਾਨੂੰ ਤਾਂ ਮੇਨ ਤਾਂ ਸਾਨੂੰ ਨੌ- ਨੌਕਰੀਆਂ ਚਾਹੀਦੀਆਂ ਜੀ।
ਇਸ ਤੋਂ ਇਲਾਵਾ ਸਾਡੇ ਨਾਲ ਹੋਰ ਸ਼ਹਿਰ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੋਈ।
ਤੇ ਜਿਵੇਂ ਲੋਕ ਸਭਾ ਚੋਣਾਂ ਜਿਹੜੀਆਂ ਨਜ਼ਰ ਅ, ਨੇੜੇ ਆ ਰਹੀਆਂ ਨੇ, ਤੇ ਤੁਸੀਂ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਕਿ ਕਿਹੜੀ ਪਾਰਟੀ ਇੱਥੇ ਕੋਟਕਪੂਰਾ ਅੰਦਰ ਹੈ?
ਮੈਂ ਤਾਂ ਜੀ ਇੱਥੇ ਤਾਂ ਜਿਹੜਾ ਪੜ੍ਹਿਆ ਲਿਖਿਆ ਮਿਹਨਤੀ ਜਿਹੜਾ ਆਪਣੇ ਹੋਵੇ, ਉਹਨਾਂ ਨੂੰ ਹੀ ਇੱਥੇ ਸ਼ਹਿਰ ਦਾ ਕੰਮ, ਜਿਹੜਾ ਸ਼ਹਿਰ ਦਾ ਵਿਕਾਸ ਕਰਨਗੇ, ਉਹਨਾਂ ਨੂੰ ਵੇਖ ਕੇ ਉਹਨਾਂ ਨੂੰ ਵੋਟ ਪਾਵਾਂਗੇ। ਮਿਹਨਤੀ ਕੰਮ ਕਰ ਸ਼ਹਿਰ ਦਾ ਸੁਧਾਰ ਹੋਵੇ। ਤੇ ਪਿਛਲੇ ਜਿਹੜੀ ਕੈਂਡੀਡੇਟ ਸਾਡੇ ਜਿੱਤੇ, ਉਸ ਤੋਂ ਬਾਅਦ ਉਹ ਆਇਆ ਨਹੀਂ ਸ਼ਹਿਰ 'ਚ। ਜਿਹੜਾ ਵਧੀਆ ਤੋਂ ਵਧੀਆ ਅ, ਕੰਮ ਕਰਨ ਵਾਲਾ ਹੋਊਗਾ, ਉਸੇ ਕੈਂਡੀਡੇਟ ਨੂੰ ਵੋਟ ਪਾਵਾਂਗੇ।
ਜੀ, ਇਸ ਤੋਂ ਪਹਿਲਾਂ ਜਿਹੜੀ ਪਾਰਟੀ ਜਿੱਤੀ ਸੀਗੀ, ਉਹਨਾਂ ਦੇ ਜਿਹੜੇ ਵਿਕਾਸ ਬਾਰੇ ਦੱਸ ਦਿਓ ਵੀ ਕੀ ਕੀ ਵਿਕਾਸ ਕੀਤਾ।
ਉਹਨਾਂ ਨੇ ਵਿਕਾਸ ਤਾਂ ਕੀਤੇ ਥੋੜੇ ਸੀ ਤੇ ਸ਼ਹਿਰ ਦਾ ਸੁਧਾਰ ਨਹੀਂ ਕੀਤਾ ਜੀ। ਤੇ ਸ਼ਹਿਰ ਤੋਂ ਬਾਅਦ ਜਦੋਂ ਜਿੱਤਣ ਤੋਂ ਬਾਅਦ ਤਾਂ ਸ਼ਹਿਰ ਚ ਆਉਂਦੇ ਹੀ ਨਹੀਂ।
ਅੱਛਾ, ਹੁਣ ਜਿਹੜੀ ਲੋਕ ਸਭਾ ਚੋਣਾਂ ਆ ਰਹੀਆਂ, ਉਹਨਾਂ ਵਿੱਚ ਜਿਹੜਾ ਜੇ ਕੋਈ ਜੇਤੂ ਅ, ਉਮੀਦਵਾਰ ਜਿਹੜਾ ਨਜ਼ਰ ਆਵੇਗਾ, ਉਸ ਤੋਂ ਬਾਅਦ ਉਹਨਾਂ ਤੋਂ ਤੁਸੀਂ ਵਿਕਾਸ ਦੀ ਕੀ ਉਮੀਦ ਰੱਖੋਗੇ?
ਉਹਨਾਂ ਤੋਂ ਇੱਕ ਤਾਂ ਸ਼ਹਿਰ ਦਾ ਸਾਰਾ ਸੁਧਾਰ ਤੇ ਵਧੀਆ ਹਸਪੀਟਲ, ਵਧੀਆ ਸਰਕਾਰੀ ਕਾਲਜ, ਵਧੀਆ ਸਾਰਾ ਸ਼ਹਿਰ ਸ਼ਹਿਰ ਦਾ ਸੁਧਾਰ ਕਰਾਂਗੇ। ਸਾਫ ਸੁਥਰਾ ਸ਼ਹਿਰ ਚਾਹੀਦਾ ਤੇ ਪੜ੍ਹੇ ਲਿਖੇ ਬੱਚੇ ਜਿਹੜੇ ਬਾਹਰ ਨਹੀਂ ਜਾਂਦੇ ਆ, ਉਹ ਆਪਦਾ ਸ਼ਹਿਰ ਦੇ ਇੱਥੇ ਇੰਡੀਆ 'ਚ ਹੀ ਰਹਿਣ, ਬਾਹਰ ਜਾ ਕੇ ਕੁਝ ਨਹੀਂ ਕਰ ਸਕਦੇ, ਇੰਡੀਆ 'ਚ ਹੀ ਰਹਿਣ ਜਾ ਕੇ। ਬਸ ਇਹੀ ਬੇਨਤੀ ਕਰਦਾ।
ਸਾਡੇ ਨਾਲ ਇਸ ਸਮੇਂ ਹੋਰ ਸ਼ਹਿਰ ਵਾਸੀ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਮਹਿੰਦਰ ਕੁਮਾਰ ਜੀ।
ਤੇ ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਤੇ ਉਮੀਦਵਾਰ ਆਪਣੇ ਆਪਣੇ ਹਲਕੇ ਅੰਦਰ ਜਾ ਕੇ ਆਪਣਾ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ, ਕੀ ਵੇਖਦੇ ਕੋਟਕਪੂਰਾ ਅੰਦਰ ਕਿ ਕਿਹੜੀ ਪਾਰਟੀ ਹਵਾ ਹੈ?
ਆਏ ਪਾਰਟੀ ਦੀ ਹਵਾ ਇਸੇ ਤਰ੍ਹਾਂ ਜੀ, ਉਹ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਵਧੀਆ ਪਾਰਟੀ ਹੈਗੀ ਆ, ਗਰੀਬਾਂ ਬਾਰੇ ਵਧੀਆ ਸੋਚਦੀ ਹੈਗੀ ਆ। ਜਿਹੜੇ ਪਹਿਲਾਂ ਬਿਜਲੀ ਦੇ ਮ- ਬਿੱਲ ਨਹੀਂ ਮਾਫ ਸੀ, ਉਹ ਹੁਣ ਬਿਜਲੀ ਬਿੱਲ ਮਾਫ ਆ, ਯਾਨੀ ਹਰੇਕ ਪਾਸਿਓਂ ਵਧੀਆ ਹੀ ਵਧੀਆ ਪਾਰਟੀ ਆ।
ਨਹੀਂ, ਇਸ ਤੋਂ ਇਲਾਵਾ ਜਿਹੜੇ ਜਿੱਤੀ ਪਾਰਟੀ, ਇਹਨਾਂ ਨੇ ਕੀ ਕੀ ਵਿਕਾਸ ਕੀਤਾ ਸ਼ਹਿਰ ਅੰਦਰ?
ਇਹਨਾਂ ਨੇ ਵਿਕਾਸ ਕਰਨਾ ਕੀ ਹੈ, ਇਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ, ਇਹਨਾਂ ਨੇ ਹੁਣ ਵਿਕਾਸ ਵਧੀਆ ਕਰੀ ਜਾਂਦੀ ਆ। ਜਿਹੜੀ ਪਹਿਲਾਂ ਸੀਗੀ ਪਾਰਟੀ, ਉਹਨਾਂ ਨੇ ਵਿ- ਵਿਕਾਸ ਕੁਛ ਨਹੀਂ ਕੀਤਾ।
ਹੁਣ ਜਿਹੜੀ ਜਿੱਤੂਗੀ ਅਹ ਉਮੀਦਵਾਰ,
ਹੁਣ ਹੁਣ ਜਿਹੜੀ ਪਾਰਟੀ ਆਊਗੀ, ਉਹ ਸਾਰਿਆਂ ਬਾਰੇ ਸੋਚੂਗੀ, ਗਰੀਬਾਂ ਬਾਰੇ ਵੀ ਸੋਚੂਗੀ, ਅਮੀਰਾਂ ਬਾਰੇ ਵੀ ਸੋਚੂਗੀ।
ਇਸ ਤੋਂ ਇਲਾਵਾ ਤੁਸੀਂ ਉਹਨਾਂ ਤੋਂ ਹੋਰ ਕਿਹੜੇ ਕਿਹੜੇ ਵਿਕਾਸ ਦੀ ਉਮੀਦਾਂ ਰੱਖਦੇ ਹੋ ਕੋਟਕਪੂਰਾ ਦੇ?
ਵੀ ਜਿਹੜੀ ਆਊਗੀ ਸਰਕਾਰ, ਜਿਹੜੀ ਨਸ਼ਾ ਮੁਕਤ ਆ, ਉਹ ਘੱਟ ਹੋਣਾ ਚਾਹੀਦਾ, ਬੰਦ ਹੋਣਾ ਚਾਹੀਦਾ।
ਨਸ਼ਾ ਮੁਕਤ ਹੋਣਾ ਚਾਹੀਦਾ। ਪਰਸ ਛਿਣ ਕੇ ਭੱਜ ਜਾਂਦੇ, ਉਹ ਖਤਮ ਹੋਣਾ ਚਾਹੀਦਾ।
ਜਿਹੜੇ ਹੁਣ ਇੱਥੇ ਪਰਸ ਪੁਰਸ ਛਿੰਦੇ ਆ, ਹੁਣ ਪਰਸ ਅਹ, ਆਪਾਂ ਮਹੀਨਾ ਕੁ ਪਹਿਲਾਂ ਮੇਰੀ ਦੁਕਾਨ ਅੱਗੇ ਪਰਸ ਛਿਨ ਕੇ ਭੱਜ ਗਏ ਸੀਗੇ, ਠੀਕ ਆ। ਉਹਨਾਂ ਨੂੰ ਚੋਰੀਆਂ ਬੰਦ ਹੋਣੀਆਂ ਚਾਹੀਦੀਆਂ, ਯਾਨੀ ਕਿ ਵਧੀਆ ਪਾਰਟੀ।
ਹਾਂ, ਚੋਰੀਆਂ ਬੰਦ ਹੋਣੀ ਚਾਹੀਦੀ ਹੈ। ਚਿੱਟੇ ਲਾ ਲਾ ਕੇ ਬਹੁਤ ਲੋਕ ਮਰੀ ਜਾਂਦੇ ਆ, ਉਹ ਵੀ ਬੰਦ ਹੋਣਾ ਚਾਹੀਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਗਿੰਦਰ ਕੁਮਾਰ ਸ਼ਰਮਾ ਜੀ, ਮੈਂ ਅਖਬਾਰ ਵਿਕਰੇਤਾ।
ਤੇ ਜਿਹੜੀਆਂ ਹੁਣ ਲੋਕ ਸਭਾ ਚੋਣਾਂ ਆ ਰਹੀਆਂ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਜਿਵੇਂ ਵੱਖ-ਵੱਖ ਪਾਰਟੀਆਂ ਜਿਹੜਾ ਇੱਥੇ ਆਪਣਾ ਚੋਣ ਪ੍ਰਚਾਰ ਤੇਜ਼ ਕਰਦੀਆਂ ਨਜ਼ਰ ਆ ਰਹੀਆਂ, ਤੇ ਪੰਜਾਬ ਅੰਦਰ ਵੀ ਜਿਹੜਾ ਹੈਗਾ ਅ, ਪਾਰਟੀਆਂ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ, ਤੁਹਾਡੇ ਕੋਟਕਪੂਰਾ ਸ਼ਹਿਰ ਅੰਦਰ ਕੀ ਅ, ਕਿਹੜੀ ਪਾਰਟੀ ਲੱਗ ਰਹੀ ਹੈ ਤੁਹਾਨੂੰ ਮਤਲਬ?
ਦੇਖੋ ਜੀ, ਕੋਟਕਪੂਰਾ ਸ਼ਹਿਰ ਦੇ ਨਹੀਂ, ਮੈਂ ਫਰੀਦਕੋਟ ਕਨਸਟੀਚੁਐਂਸੀ ਦੀਆਂ ਨੌ ਕਨਸਟੀਚੁਐਂਸੀਆਂ ਪੈਂਦੀਆਂ ਇਹਦੇ 'ਚ। ਤੇ ਸਭ ਤੋਂ ਵੱਡੀ ਅਹਿਮ ਗੱਲ ਤਾਂ ਇਹ ਹੈ ਕਿ ਇਹ ਪੰਜਾਬ ਦੀ ਤੇਰ੍ਹਵੀਂ ਲੋਕ ਸਭਾ ਸੀਟ ਹੈ ਔਰ ਤੇਰਾਂ ਅੰਕ ਆਪਾਂ ਜਾਣਦੇ ਹਾਂ, ਡਿਟੇਲ 'ਚ ਦੇ- ਅ, ਇਹਦਾ ਇਹਦਾ ਵੇਰਵਾ ਦੇਣ ਦੀ ਲੋੜ ਨਹੀਂ। ਤੇਰਾਂ ਅੰਕ ਬਹੁਤਿਆਂ ਵਾਸਤੇ ਫਾਇਦੇਮੰਦ ਵੀ ਹੁੰਦਾ ਤੇ ਆਪਣੇ ਪੰਜਾਬ ਵਾਸੀਆਂ ਵਾਸਤੇ ਤਾਂ ਖਾਸ ਕਰਕੇ ਇੱਕ ਚੰਗਾ ਅ, ਅੰਕ ਹੈ, ਬਾਬੇ ਨਾਨਕ ਦੀ ਤੇਰਾਂ ਹੀ ਤੇਰਾਂ। ਤੇ ਇਸ ਸੰਬੰਧ ਵਿੱਚ ਮੈਂ ਇੱਕ ਖਾਸ ਗੱਲ ਕਹੂੰਗਾ ਕਿ ਪੰਜਾਬ ਦੀ ਤੇਰ੍ਹਵੀਂ ਸੀਟ ਫਰੀਦਕੋਟ ਹਲਕਾ ਜਿਹੜਾ ਹੈ, ਨੌ ਐਮਐਲਏ ਹਲਕਿਆਂ ਨਾਲ ਜੁੜਿਆ ਹੋਇਆ ਹੈ ਤੇ ਚਾਰ ਜ਼ਿਲ੍ਹਾ ਫਰੀਦਕੋਟ ਹੈੱਡਕੁਆਟਰਾਂ ਨਾਲ ਤੇ ਦੋ ਡਿਵੀਜ਼ਨ ਹੈੱਡਕੁਆਟਰਾਂ ਨਾਲ ਜੁੜਿਆ ਹੋਇਆ ਹੈ। ਅਹਿਮ ਸੀਟ ਹੈ ਇਹ। ਇਸ ਵੇਲੇ ਮੌਜੂਦਾ ਇਲੈਕਸ਼ਨ ਤੀਸਰਾ ਹੈ ਤੇ ਉਹ ਇਹ ਸਾਡੀ ਐਸਸੀ ਐਸਟੀ ਸੀਟ ਨਾਲ ਜੁੜਿਆ ਹੈ। ਇਸ ਤੋਂ ਪਹਿਲਾਂ ਇਹ ਸੀਟ ਜਨਰਲ ਸੀ ਤੇ ਸਿੱਧਾ ਜ਼ਿਲ੍ਹਾ ਸੀਗਾ ਪੁਰਾਣਾ। ਉੱਨੀ ਸੌ ਬਹੱਤਰ ਦੇ ਵਿੱਚ ਸੀ ਗਿਆਨੀ ਜੈਲ ਸਿੰਘ ਜੀ ਨੇ ਬਾਰ੍ਹਵਾਂ ਜ਼ਿਲ੍ਹਾ ਬਣਾਇਆ ਸੀਗਾ ਇਹ ਆਪਦੀ ਪ- ਮੁੱਖ ਮੰਤਰੀ ਦੀ ਚ- ਦੀ ਕ- ਦੀ ਮੌਜੂਦਗੀ ਤੋਂ ਬਾਅਦ। ਪਹਿਲਾਂ ਅਸੀਂ ਪੰਜਾਬ ਹਰਿਆਣਾ ਜਦੋਂ ਅੱ- ਅੱਡ ਹੋਇਆ ਸੀ ਤਾਂ ਗਿਆਰਾਂ ਜ਼ਿਲ੍ਹੇ ਸੀ, ਬਾਰ੍ਹਵਾਂ ਜ਼ਿਲ੍ਹਾ ਗਿਆਨੀ ਜੀ ਦੀ ਦੇਣ ਹੈ। ਤੇ ਅ, ਉਸ ਤੋਂ ਬਾਅਦ ਇਹ ਤੇਰ੍ਹਵੀਂ ਸੀਟ ਜਿਹੜੀ ਹੈ ਅਨਾਉਂਸ ਹੋਈ ਸੀਗੀ ਤੇ ਹੁਣ ਇਹ ਸੀਟ ਨੂੰ ਅ, ਦੋ ਹਜ਼ਾਰ ਗਿਆਰਾਂ ਤੋਂ ਦੀ ਮਰਦਮਸ਼ੁਮਾਰੀ ਤੋਂ ਬਾਅਦ ਇਹਨੂੰ ਖਿਲਾਰ ਕੇ ਬਾਦਲ ਸਾਹਿਬ ਨੇ ਬੜੇ ਟੇਢੇ ਢੰਗ ਨਾਲ ਜਿਹੜਾ ਹੈ ਨਾ ਇਹਨੂੰ ਮੁਕਤਸਰ ਜ਼ਿਲ੍ਹੇ ਦੇ ਵਿੱਚ ਤਿੰਨ ਕਨਸਟੀਚੁਐਂਸੀਆਂ ਹੈ। ਮਲੋਟ ਸਾਡੇ ਨਾਲ ਹੈ, ਜਿਹੜਾ ਮੁਕਤਸਰ ਫਿਰੋਜ਼ਪੁਰ ਨਾਲ ਹੈ, ਲੰਬੀ ਗਿੱਦੜਬਾਹਾ ਬਠਿੰਡੇ ਨਾਲ ਹੈ। ਇਸੇ ਤਰ੍ਹਾਂ ਸਾਨੂੰ ਜਿਹੜਾ ਹੈ ਫਰੀਦਕੋਟ ਦੇ ਵਿੱਚ ਪੁਰਾਣੀ ਸੀਟ ਦੇ ਵਿੱਚ ਸ- ਕੋ- ਫਰੀਦਕੋਟ ਜ਼ਿਲ੍ਹਾ ਹੀ ਰਹਿ ਗਿਆ, ਕੋਟਕਪੂਰਾ, ਜੈਤੋ ਤੇ ਪੰਜਗਰਾਈਂ, ਤੇ ਸਾਡੇ ਨਾਲ ਮੋਗੇ ਤੋਂ ਤੋੜ ਕੇ ਇੱਕ ਇਲਾਕਾ ਉਧਰ ਪਰਲੇ ਪਾਸੇ ਲਾਤਾ ਤੇ ਸਾਨੂੰ ਜਿਹੜਾ ਕੱਟ ਕੇ ਮਾ ਅ, ਰਾਮਪੁਰਾ ਫੂਲ ਤੋਂ ਤੇ ਉਧਰੋਂ ਦੇਤਾ। ਇਸ ਹਿਸਾਬ ਨਾਲ ਇਹ ਪੰਜਾਬ ਦੀ ਇੱਕ, ਇੱਕ ਪਹਿਲੀ ਸੀਟ ਮੈਂ ਮੰਨਦਾ ਵੀ ਇਹ ਚਾਰ ਜ਼ਿਲ੍ਹੇ ਹੈੱਡਕੁਆਟਰਾਂ ਨਾਲ ਤੇ ਦੋ ਡਿਵੀਜ਼ਨ ਹੈੱਡਕੁਆਟਰਾਂ ਨਾਲ ਜੁੜੀ ਹੈ। ਇਸ ਵਿੱਚ ਖਾਸ ਕਰ ਕਿਸੇ ਵੀ ਪਾਰਟੀ ਨੂੰ ਮੈਂ ਜਿਹੜਾ ਨਾ ਬਹੁਤਾ ਨਹੀਂ ਸਮਝ ਰਿਹਾ, ਕਿਉਂਕਿ ਅਜੇ ਤੱਕ ਕੈਂਡੀਡੇਟਾਂ ਨੂੰ ਵੀ ਆਪਣੀ ਜਿਹੜੀ ਹੈ ਨਾ ਏਰੀਏ ਦੀ ਗਰੋਥਿੰਗ ਬਾਰੇ ਸਿੰਘ ਸਮਝ ਨਹੀਂ, ਖਾਸ ਕਰ ਉਹਨਾਂ ਨੂੰ, ਉਮੀਦਵਾਰਾਂ ਨੂੰ ਜਿਹੜੇ ਸਾਡੇ ਏਰੀਏ ਤੋਂ ਬਾਹਰ ਦੇ ਨੇ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਇੰਨੇ ਜਿਹੜੇ ਇੱਥੇ ਉਮੀਦਵਾਰ ਖੜੇ ਨੇ, ਵੀ ਕਿਹੜੀ ਪਾਰਟੀ ਦਾ ਤੁਹਾਨੂੰ ਲੱਗ ਰਿਹਾ ਵੀ ਕਿਹੜੀ ਪਾਰਟੀ ਆ ਸਕਦੀ?
ਫਿਲਹਾਲ ਤਾਂ ਅਜੇ ਖੁੱਲ੍ਹ ਕੇ ਉਮੀਦਵਾਰ ਬਾਹਰ ਨਹੀਂ ਆਏ, ਅਜੇ ਅਨਾਉਂਸਮੈਂਟਾਂ ਪੂਰੀਆਂ ਨਹੀਂ ਹੋਈਆਂ ਤੇ ਬਾਕੀ ਸੱਤ ਤਰੀਕ ਨੂੰ ਇਹਦਾ ਨੋਟੀਫਿਕੇਸ਼ਨ ਹੈ ਤੇ ਤੇਰਾਂ ਤਰੀਕ ਨੂੰ ਸਿੰਬਲ ਅਲਾਟ ਹੋਣਗੇ, ਉਦੋਂ ਜਦੋਂ ਪਤਾ ਲੱਗੂਗਾ। ਫਿਲਹਾਲ ਰੁਝਾਨ ਤਾਂ ਦੇਖਿਆ ਜਾਵੇ ਕਾਂਗਰਸ ਤੇ ਬੀਜੇਪੀ ਦਾ ਹੀ ਹੈ। ਬਾਕੀ ਜ- ਚਾਰ ਕੈਂਡੀਡੇਟ ਹੈਗੇ ਆ, ਜਿਨ੍ਹਾਂ ਚੋਂ ਦੋ ਕੈਂਡੀਡੇਟ ਤਾਂ ਡੰਮੀ ਸਾਬਤ ਹੋ ਰਹੇ ਆ। ਜਿਵੇਂ ਕਾਂਗਰਸ ਦੀ ਲੇਡੀ ਹੈ, ਉਹਨੂੰ ਉਹਦੇ ਵਰਕਰ ਨਹੀਂ ਜਾਣਦੇ, ਤੇ ਉਧਰੋਂ ਅਕਾਲੀ ਦਲ ਦੇ ਇੱਕ ਉਮੀਦਵਾਰ ਨੇ, ਉਹਨਾਂ ਨੂੰ ਉਹਨਾਂ ਦੇ ਵਰਕਰ ਹੀ ਨਹੀਂ ਜਾਣਦੇ। ਇਸ ਹਿਸਾਬ ਨਾਲ ਮੈਂ ਇਹ ਕਹਿ ਸਕਦਾ ਕਿ ਮੁੱਖ ਮੁਕਾਬਲਾ ਕਾਂਗਰਸ ਤੇ ਬੀਜੇਪੀ ਦੇ ਵਿੱਚ ਹੀ ਹੈ, ਬਾਕੀ ਤਾਂ ਅਲਾਇੰਸ ਹੀ ਹੈ।
ਹੁਣ ਜਿਹੜੀ ਮਤਲਬ ਸਰਕਾਰ ਆਊਗੀ, ਜਿਹੜੀ ਜਿੱਤੂਗੀ, ਉਹ ਉਹਨਾਂ ਤੋਂ ਕੀ ਉਮੀਦਾਂ ਲੈ ਕੇ ਤੁਸੀਂ?
ਉਮੀਦਾਂ ਤਾਂ ਬਹੁਤ ਹੈ। ਗਿਆਨੀ ਜੀ ਨੇ ਸਾਨੂੰ ਇੱਥੇ ਸਪਿਨਿੰਗ ਮਿਲ ਦਿੱਤੀ, ਮਿਲਕ ਪਲਾਂਟ ਦਿੱਤਾ, ਇੱਥੇ ਮੈਡੀਕਲ ਕਾਲਜ ਦਿੱਤਾ। ਉਸ ਤੋਂ ਬਾਅਦ ਇਸ ਉਸ ਤੋਂ ਬਾਅਦ ਇਸ ਏਰੀਏ 'ਚ ਕੋਈ ਵਿਕਾਸ ਨਹੀਂ ਹੋਇਆ ਔਰ ਬਦਕਿਸਮਤੀ ਨਾਲ ਸਾਡੇ ਇਲਾਕੇ ਦੇ ਵਿੱਚ ਬਾਹਰੋਂ ਹੀ ਉਮੀਦਵਾਰ ਆਉਂਦੇ ਰਹੇ। ਪਹਿਲਾਂ ਇਹ ਜੈਤੋ ਕੰਸਟੀਚੁਐਂਸੀ ਸੀ, ਹੁਣ ਇਹ ਇੰਡੀਪੈਂਡੈਂਟ ਕੋਟਕਪੂਰਾ ਕੰਸਟੀਚੁਐਂਸੀ ਬਣ ਗਈ ਦੋ ਹਜ਼ਾਰ ਗਿਆਰਾਂ ਤੋਂ, ਤਾਂ ਵੀ ਸਾਡਾ ਸ਼ਹਿਰ ਦਾ ਵਿਕਾਸ ਤਾਂ ਜ਼ੀਰੋ ਹੀ ਹੈ।
ਤੁਸੀਂ ਸੁਣੀਆਂ ਲੋਕਾਂ ਦੀਆਂ ਗੱਲਾਂ। ਆਪਾਂ ਪਬਲਿਕ ਕਮੈਂਟ ਲਿੱਤੇ ਲੋਕ ਸਭਾ ਚੋਣਾਂ ਨੂੰ ਲੈ ਕੇ। ਕੋਟਕਪੂਰਾ ਹਲਕੇ ਅੰਦਰ ਗੱਲਬਾਤ ਕੀਤੀ ਹੈ ਸ਼ਹਿਰ ਵਾਸੀਆਂ ਨਾਲ ਤੇ ਹੋਰ ਆਟੋ ਡਰਾਈਵਰਾਂ ਨਾਲ ਤੇ ਹੋਰ ਅਖਬਾਰ ਵਿਕਰੇਤਾਵਾਂ ਨਾਲ, ਜਿਹੜੀ ਗੱਲਬਾਤ ਉਹਨਾਂ ਨੇ ਕੀਤੀ ਹੈ ਤੇ ਲੋਕਾਂ ਨੂੰ ਆਪਣੀਆਂ ਗੱਲਾਂ, ਆਪਣੀ ਸਰਕਾਰ ਪ੍ਰਤੀ ਆਪਣੀਆਂ ਮੰਗਾਂ, ਸਮੱਸਿਆਵਾਂ ਤੇ ਗੌਰ ਕਰਵਾਇਆ। ਇਹਦੇ ਨਾਲ ਹੀ ਉਹਨਾਂ ਨੇ ਜੋ ਹੋਰ ਗੱਲਾਂ ਵੀ ਕੀਤੀਆਂ ਨੇ ਅਹ ਲੋਕ ਸਭਾ ਚੋਣਾਂ ਤੋਂ ਵੱਖ ਹੋ ਕੇ ਤੇ ਬਾਹਰਲੇ ਕੈਂਡੀਡੇਟ ਦੀਆਂ ਵੀ ਜੋ ਗੱਲਾਂ ਕੀਤੀਆਂ ਨੇ, ਉਹ ਸਾਰੀਆਂ ਗੱਲਾਂ ਬਾਤਾਂ ਤੁਸੀਂ ਸੁਣੀਆਂ ਤੇ ਇਹਨਾਂ ਗੱਲਾਂ ਤੇ ਜਿਹੜਾ ਹੈਗਾ ਗੌਰ ਹੋਣਾ ਚਾਹੀਦਾ ਤੇ ਸਰਕਾਰ ਨੂੰ ਇਸ ਰਿਪੋਰਟ ਤੇ ਧਿਆਨ ਦੇਣਾ ਚਾਹੀਦਾ। ਦੇਖ ਰਹੇ ਹੋ ਸਾਡੀ ਰਿਪੋਰਟ, ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, ਹਮਦਰਦ ਟੀਮ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.